ਸਮਾਂ ਕਹਿੰਦੇ ਆ, ਠੀਕ ਆ? ਤੇ ਇੰਗਲਿਸ਼ ਵਿੱਚ ਕਹਿੰਦੇ ਆ time, T I M E time. ਸੱਸਾ ਮੰਮੇ ਨੂੰ ਕੰਨਾ ਉੱਪਰ ਬਿੰਦੀ, ਸਮਾਂ। ਠੀਕ ਆ ਜੀ? ਠੀਕ ਆ ਤੀਰਥਵੀਰ? ਤੀਰਥ, ਆਪਾਂ ਨੇ ਅੱਜ ਸਮਾਂ ਮਤਲਬ ਟਾਈਮ, ਠੀਕ ਆ, ਦੇਖਣਾ ਸਿੱਖਣਾ। ਤੈਨੂੰ ਅੱਜ ਸਮਝਾਉਣੀ ਆ ਵੀ ਟਾਈਮ ਕਿਵੇਂ ਦੇਖਣਾ। ਤੇ ਆਹ ਤਾਂ ਆਪਣਾ ਹੈਗਾ ਟਾਈਮ ਪੀਸ। ਉਰੇ ਵੱਜਦੇ ਆ ਬਾਰਾਂ, ਠੀਕ ਆ? ਉਰੇ ਤਿੰਨ ਹੁੰਨੇ ਆ, ਉਰੇ ਛੇ ਹੁੰਨੇ ਆ, ਉਰੇ ਨੌਂ ਹੁੰਨੇ ਆ, ਠੀਕ ਆ ਜੀ? ਹੁਣ ਆਹ ਉਰੇ ਬਾਰਾਂ ਤੋਂ ਬਾਅਦ ਇੱਕ, ਦੋ, ਤਿੰਨ ਤੋਂ ਬਾਅਦ ਚਾਰ ਤੇ ਪੰਜ, ਛੇ ਤੋਂ ਬਾਅਦ
ਸੱਤ, ਅੱਠ,
ਉਰੇ ਉਰੇ
ਦਸ,
ਗਿਆਰਾਂ, ਠੀਕ ਆ? ਬਾਰਾਂ ਤੱਕ ਹੁੰਦਾ ਟਾਈਮ। ਇਹ ਹੁੰਨੇ ਆ, ਦੇਖੀ ਹੁਣ ਇੱਕ ਸੂਈ ਤਾਂ ਹੈਗੀ ਆ, ਚਲੋ ਛੋਟੀ ਹੁੰਦੀ ਹੈ ਇਹਦੇ ਵਿੱਚ, ਇੱਕ ਹੁੰਦੀ ਆ ਵੱਡੀ, ਹਨਾ, ਮਿੰਟਾਂ ਵਾਲੀ। ਤਿੰਨ ਸੂਈਆਂ ਹੁੰਦੀਆਂ, ਇੱਕ ਸਕਿੰਟਾਂ ਵਾਲੀ ਹੁੰਦੀ ਆ, ਠੀਕ ਆ? ਚਲੋ ਉਹ ਆਪਾਂ ਨੇ ਯੂਜ਼ ਨਹੀਂ ਕਰਨੀ, ਸਿਰਫ ਆਪਾਂ ਨੂੰ ਇਹ ਤੋਂ ਪਤਾ ਲੱਗ ਜਾਣਾ ਟਾਈਮ, ਠੀਕ ਆ? ਟਾਈਮ ਪੀਸ ਪਰ ਟਾਈਮ ਕਿਵੇਂ ਦੇਖਣਾ ਸਮਾਂ। ਉਹ ਦੇਖ ਹੁਣ ਕਿੰਨੇ ਵੱਜੇ ਆ, ਦੱਸੋ? ਜਿਹੜੀ ਜਿਹੜੀ ਛੋਟੀ ਸੂਈ ਆ ਜਿੰਨੇ ਪਰ ਹੈਗੀ ਆ ਉਨੇ ਵੱਜ ਗਏ।
ਨੋ, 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 ਨੋ।
ਠੀਕ ਆ ਜੀ। ਹੁਣ ਦੱਸਣਾ ਤੇ ਛੇ ਪਰ ਸੂਈ ਆ। ਆ ਸਾਰਾ ਨਾ ਵਨ ਤੋਂ ਲੈ ਕੇ ਟਵੈਲਵ ਤੱਕ ਫਾਈਵ ਦਾ ਪਹਾੜਾ ਲਿਖ ਲੈਣਾ, ਪੰਜ ਦਾ ਪਹਾੜਾ, ਠੀਕ ਆ? ਇੱਕ ਪੰਜ ਪੰਜ ਆ, ਦੋ ਪੰਜ ਦਸ, ਤਿੰਨ ਪੰਜ ਪੰਦਰਾਂ, ਚਾਰ ਪੰਜ ਵੀਹ, ਪੰਜ ਪੰਜ ਪੱਚੀ, ਛੇ ਪੰਜ ਤੀਹ, ਸੱਤ ਪੰਜ ਪੈਂਤੀ, ਅੱਠ ਪੰਜ ਚਾਲੀ, ਨੌ ਪੰਜ ਪੰਤਾਲੀ, ਦਸ ਪੰਜ ਪੰਜਾਹ। ਪੰਜਾਹ ਤੇ ਗਿਆਰਾਂ ਦਾ ਕਿਵੇਂ ਪਤਾ ਲੱਗੂਗਾ ਆਪਾਂ ਨੂੰ? ਪੰਜ ਹੋਰ ਜੋੜ ਲੈਣੇ, ਪਚਵੰਜਾ ਬਣ ਗਿਆ। ਪੰਜ ਹੋਰ ਜੋੜ ਲਈਏ ਤਾਂ ਸੱਠ ਬਣ ਗਿਆ, ਸੱਠ ਮਿੰਟ, ਠੀਕ ਆ? ਹੁਣ ਦੱਸਣਾ ਛੋਟੀ ਸੂਈ ਕਿੰਨੇ ਪਰ ਆ?
ਨੋ।
ਕਿੰਨੇ ਵੱਜ ਗਏ?
ਨੋ।
ਤੇ ਹੁਣ ਆ ਵੱਡੀ ਸੂਈ ਕਿੰਨੇ ਪਰ ਆ?
ਸਿਕਸ।
ਅੱਛਾ, ਹੁਣ ਕਿੰਨੇ ਮਿੰਟ ਹੋ ਗਏ ਦੱਸੋ? ਫਾਈਵ ਦਾ ਟੇ ਪੰਜ ਦਾ ਪਹਾੜਾ ਆਪਾਂ ਨੇ ਛੇ ਤੱਕ ਪੜ੍ਹ ਲੈਣਾ, ਠੀਕ ਆ? ਪੰਜ ਦਾ ਪਹਾੜਾ ਛੇ ਤੱਕ ਪੜ੍ਹ ਲੈਣਾ ਹੈਂ। ਕਿੰਨਾ ਆਉਂਦਾ ਏ ਦੱਸੋ? ਦੱਸੋ।
ਮੈਨੂੰ ਬਾਜਾ।
ਸਿਕਸ, ਛੇ ਤੱਕ ਪੜ੍ਹ ਲੈਣਾ ਆਪਾਂ ਨੇ। ਫਾਈਵ ਦਾ ਟੇਬਲ ਕਿੰਨਾ ਆ ਗਿਆ? ਕਿੰਨੇ ਮਿੰਟ ਹੋ ਗਏ?
Three zero thirty.
Three zero ਤੀਹ ਮਿੰਟ, ਥਰਟੀ, ਠੀਕ ਆ?
thirty.
ਨੌ ਵੱਜ ਕੇ ਤੀਹ ਮਿੰਟ ਹੋ ਗਏ। ਪੰਜ ਦਾ ਟੇਬਲ ਆ ਗਿਆ ਜੇ ਆਪਾਂ ਨੂੰ ਫਾਈਵ ਦਾ, ਪੰਜ ਦਾ ਪਹਾੜਾ, ਤਾਂ ਆਪਾਂ ਨੂੰ ਟਾਈਮ ਦੇਖਣਾ ਆ ਗਿਆ, ਠੀਕ ਆ?
ਮੰਦਾ ਆਂਦਾ।
ਹਾਂ, ਤੇ ਉਹਦੇ ਬਾਅਦ ਆਪਾਂ ਪੰਜਾਬੀ 'ਚ ਇਹਨੂੰ ਕਹਿ ਦਿੰਦੇ ਹਾਂ ਸਾਢੇ ਨੌ।
ਸਾਢੇ ਨੌ।
ਠੀਕ ਆ, ਸਾਢੇ ਨੌ ਕਹਿ ਦਿੰਦੇ ਆ।
ਜਿਹੜੀ ਮਰਜ਼ੀ ਸੂਈ ਹੋਵੇ, ਇੱਕ ਸੂਈ ਛੋਟੀ ਹੋਵੇ ਉਹਨੇ ਵੱਜ ਗਏ, ਤੇ ਜੇ ਇੱਕ ਛੇ ਪਰ ਹੋ ਜਾਵੇ ਤਾਂ ਸਾਢੇ, ਜਿਵੇਂ ਅੱਠ ਪਰ ਛੋਟੀ ਸੂਈ ਆ ਤੇ ਵੱਡੀ ਸੂਈ ਹੈਗੀ ਛੇ ਪਰ, ਸਾਢੇ ਅੱਠ ਹੋ ਗਏ। ਤੇ ਛੋਟੀ ਸੂਈ ਸੱਤ ਪਰ ਹੋ ਗਈ, ਵੱਡੀ ਸੂਈ ਛੇ ਪਰ, ਤਾਂ ਸਾਢੇ ਸੱਤ ਹੋ ਗਏ। ਠੀਕ ਆ? ਸਮਝ ਆ ਗਈ? ਆ ਗਈ ਸਮਝ? ਹੁਣ ਦੇਖੋ, ਆਪਾਂ ਨੇ ਨਾ ਉਰੇ ਇਹ ਹੈਗੀ ਆ ਛੋਟੀ ਸੂਈ ਕਿੰਨੇ ਪਰ ਆ?
ਛੇ।
ਕਿੰਨੇ ਪਰ ਆ?
ਛੇ ਵੱਜ।
ਆਹ ਇੱਧਰ ਦੇਖੋ, ਸਵਾ ਅੱਠ, ਅੱਠ।
ਛੇ ਵੱਜ ਗਏ।
ਤੇ ਵੱਡੀ ਸੂਈ ਕਿੰਨੇ ਪਰ ਆ?
ਬਾਰਾਂ ਜ਼ੀਰੋ ਅੱਠ ਹੋ ਗਏ।
ਹਾਂ, ਉਰੇ ਜ਼ੀਰੋ ਮਿੰਟ ਆ, ਠੀਕ ਆ। ਉਰੇ ਤੇ ਪੰਜ ਦਾ ਟੇਪ ਪਹਾੜਾ ਸ਼ੁਰੂ ਹੁੰਦਾ ਉਰੇ ਤੇ, ਇੱਕ ਪੰਜ ਪੰਜ ਆ, ਦੋ ਪੰਜ ਦਸ, ਠੀਕ ਆ। ਹੁਣ ਕਿੰਨੇ ਵੱਜ ਗਏ? ਅੱਠ। ਆਪਾਂ ਨੇ ਲਿਖ ਲੈਣਾ ਮੂਹਰੇ ਵੀ ਅੱਠ ਵੱਜ ਗਏ। ਹੁਣ ਦੇਖਣਾ ਵੀ ਕਿੰਨੇ ਮਿੰਟ ਹੋ ਗਏ।
ਜ਼ੀਰੋ।
ਪੂਰੇ ਪੂਰੇ ਅੱਠ ਵੱਜ ਗਏ, ਜ਼ੀਰੋ ਮਿੰਟ, ਜ਼ੀਰੋ ਜ਼ੀਰੋ ਲਾ ਦੇਣਾ, ਠੀਕ ਆ, ਮਿੰਟ। ਹੁਣ ਦੇਖੀ ਉਰੇ, ਹੁਣ ਆਹ ਛੋਟੀ ਸੂਈ ਕਿੰਨੇ ਪਰ ਆ? ਅੱਠ ਪਰ।
ਅੱਠ ਪਰ।
ਤੇ ਵੱਡੀ ਸੂਈ ਹੈਗੀ ਆ ਆਪਣੀ, ਲਾ ਲਾ ਥ੍ਰੀ ਪਰ ਲਾ ਲਾ, ਵੱਡੀ ਸੂਈ ਥ੍ਰੀ ਪਰ, ਤਿੰਨ ਪਰ, ਠੀਕ ਆ। ਬੜੀ ਸੂਈ ਕਿੰਨੇ ਪਰ ਆ? ਤਿੰਨ ਪਰ। ਤੂੰ ਦੇਖ ਪੰਜ ਦੇ ਟੇਬਲ ਪਰ ਤਿੰਨ ਪਰ ਕਿਆ ਆਉਂਦਾ? ਪੰਜ ਦੇ ਪਹਾੜੇ।
ਉਰੇ।
ਪੰਜ ਤੀਆ।
ਪੰਦਰਾਂ।
ਪੰਜ ਤੀਆ।
ਪੰਦਰਾਂ।
ਠੀਕ ਆ। ਇੱਕ ਪੰਜ ਪੰਜ ਆ, ਦੋ ਪੰਜ ਦਸ, ਤਿੰਨ ਪੰਜ ਪੰਦਰਾਂ। ਕਿੰਨੇ ਵੱਜ ਗਏ? ਉਰੇ ਦੇਖ, ਬੈਠ, ਉੱਠ ਕੇ ਬਹਿ ਜਾ।
ਕਿੰਨੇ ਪਰ ਹੋਈ ਹੈ?
ਤੂੰ ਦੇਖ ਵੀ ਇਹ ਛੋਟੀ ਸੂਈ ਅੱਠ ਪਰ ਆ, ਕਿੰਨੇ ਵੱਜ ਗਏ?
ਅੱਠ।
ਹਾਂ,
ਅੱਠ ਵੱਜ ਕੇ ਪੰਦਰਾਂ ਮਿੰਟ।
ਸ਼ਾਬਾਸ਼, ਅੱਠ ਵੱਜ ਕੇ ਪੰਦਰਾਂ ਮਿੰਟ। ਹੁਣ ਉਰੇ ਆ, ਉੱਠ ਕੇ ਬਹਿ ਜਾ। ਆ ਹੈਗੀ ਨੌ ਪਰ ਸੂਈ, ਛੋਟੀ ਸੂਈ ਨੌ ਪਰ ਆ ਤੇ ਵੱਡੀ ਸੂਈ ਹੈਗੀ ਆਪਣੀ ਦਸ ਪਰ ਲਾ ਲਾ, ਵੱਡੀ ਸੂਈ ਦਸ ਪਰ ਆ, ਠੀਕ ਆ। ਹੁਣ ਦੱਸ ਕਿੰਨੇ ਵੱਜੇ ਆ? ਨੌ। ਛੋਟੀ ਸੂਈ ਕਿੰਨੇ ਪਰ ਆ? ਉਹਨੇ ਵੱਜ ਜਾਂਦੇ ਆ। ਕਿੰਨੀ ਦੱਸ ਕਿੰਨੇ ਪਰ ਆ ਛੋਟੀ ਸੂਈ?
ਛੋਟੀ ਸੂਈ ਨੌ ਪਰ।
ਆ ਨਾ ਹੀ ਨਾ, ਨੌ ਆ। ਠੀਕ ਆ। ਕਿੰਨੇ ਵੱਜ ਗਏ?
ਨੌ।
ਸ਼ਾਬਾਸ਼।
ਨੌ ਵੱਜ ਕੇ।
ਹੁਣ ਦੇਖਣਾ ਦਸ, ਦਸ, ਦਸ ਪਰ ਸੂਈ ਵੱਡੀ ਆ, ਕਿੰਨੇ ਮਿੰਟ ਹੋ ਗਏ? ਨੌ ਵੱਜ ਗਏ। ਪੰਜ ਦਾ ਪਹਾੜਾ ਦਸ ਤੱਕ ਪੜ੍ਹ ਲਾ, ਕਿੰਨਾ ਹੁੰਦਾ ਦਸ ਪਰ ਪੰਜ ਦੇ ਪਹਾੜੇ 'ਚ?
ਵੀਹ।
ਮਾਰੂ ਥੱਪੜ। ਪੰਜ ਦਾ ਪਹਾੜਾ ਜੇ ਆਪਾਂ ਦਸ ਪਰ ਪੜ੍ਹੀਏ ਤਾਂ ਕਿੰਨਾ ਆ ਗਿਆ? ਪੰਜਾਹ।
ਦਸ।
ਨੌ ਵੱਜ ਕੇ ਪੰਜਾਹ ਮਿੰਟ।
ਦਸ ਮਿੰਟ।
ਠੀਕ ਆ। ਪੰਜ ਦਾ ਪਹਾੜਾ ਲਿਖ ਲਿਆ ਕਰ, ਠੀਕ ਆ। ਤੈਨੂੰ ਆਪੇ ਪਤਾ ਲੱਗ ਜਾਣਾ ਟਾਈਮ ਦੇਖਣਾ। ਜਿੰਨੇ ਪਰ ਸੂਈ ਹੈਗੀ ਆ, ਆਪਾਂ ਨੇ ਪਹਾੜੇ ਨੂੰ ਪੰਜ ਦੇ ਨੂੰ ਉੱਥੇ ਤੱਕ ਪੜ੍ਹ ਲੈਣਾ। ਜੇ ਛੇ ਪਰ ਸੂਈ ਆ ਤਾਂ ਛੇ ਤੱਕ ਪੜ੍ਹ ਲੈਣਾ ਪੰਜ ਦੇ ਪਹਾੜੇ ਨੂੰ।
ਮੰਮਾ, ਹੁਣ ਹੁਣ ਤੁਹਾਨੂੰ ਮੈਂ ਹਾਂ,
ਹੂੰ, ਦੱਸੋ।
ਤਿੰਨ ਵੱਜ ਗਏ।
ਹੂੰ, ਤਿੰਨ ਵੱਜ ਗਏ, ਸ਼ਾਬਾਸ਼। ਕਿੰਨੇ ਮਿੰਟ ਹੋ ਗਏ?
ਹੁਣ
ਨਾਈਨ ਤੱਕ, ਨੌ ਤੱਕ ਪੰਜ ਦਾ ਪਹਾੜਾ ਪੜ੍ਹ ਲਾ। ਉਰੇ ਲਿਖ ਲਾ, ਭਾਵੇਂ ਉਰੇ ਲਿਖ ਲੈ, ਲਿਖ ਲੈ ਭਾ ਪੰਜ ਦਾ ਪਹਾੜਾ ਲਿਖ ਲਾ, ਜੇ ਨਹੀਂ ਪਤਾ ਲੱਗਦਾ ਨਾ।
ਅੱਛਾ, ਪੰਜ ਮੈਂ ਪੜ੍ਹ।
ਹਾਂ, ਪੰਜ ਦਾ ਪਹਾੜਾ ਲਿਖ ਕੇ। ਥੋੜ੍ਹੇ ਛੋਟੇ ਅੱਖਰ ਲਿਖਿਆ ਕਰ ਪੁੱਤ। ਹੂੰ, ਪੱਚੀ, ਪੱਚੀ। ਓਏ, ਮੂਹਰੇ ਟੂ ਪਾ, ਟੂ ਟੂ ਦੋ, ਪੱਚੀ, ਤੀਹ।
ਮੈਨੂੰ ਆਉਂਦਾ ਹੈ ਸਾਰਾ।
ਠੀਕ।
One two three four five six ਔਰ
ਹਲੇ ਤਾਂ ਹਲੇ ਨਹੀਂ ਹੋਇਆ ਨੌ ਤੱਕ, ਲਿਖ ਲੈ ਸਾਰਾ ਹੀ। ਪੈਂਤੀ।
ਤਾਰੇ, ਤੂੰ ਚੁੱਪ ਕਰ।
ਠੀਕ ਆ।
Four zero forty
ਹੂੰ, ਫਾਈਵ ਜ਼ੀਰੋ ਫਿਫਟੀ। ਮੂਹਰੇ ਵਨ ਟੂ ਲਿਖ ਲਾ, ਤੈਨੂੰ ਪਤਾ ਲੱਗ ਜਾਣਾ ਫਿਰ।
One two three four five six seven eight nine forty forty five forty five
ਪਰਾਂ ਕਰਕੇ ਲਿਖੀ ਦਾ ਥੋੜ੍ਹਾ ਜਿਹਾ। forty. ਕਿੰਨੇ ਮਿੰਟ ਹੋ ਗਏ?
forty five
forty five. Three ਵੱਜ ਕੇ forty five minute ਹੋ ਗਏ।
forty five
ਚੱਲ ਹੁਣ ਅੱਗੇ ਆਪ ਬਣਾ, ਇੱਧਰ ਵੀ ਦੱਸ ਮੈਨੂੰ ਟਾਈਮ ਦੇਖਣਾ।
ਹੁਣ
ਹੁਣ ਚਾਰ ਕਿਵੇਂ ਵੱਜੂਗੇ? ਚਾਰ, ਚਾਰ ਕਿਵੇਂ ਵੱਜੂਗੇ?
ਹੈ ਕਿੱਥੇ ਆ ਚਾਰ? ਆਹ ਹੈ। ਇਹ ਜਿਹੜੀ ਛੋਟੀ ਚੂਹੀ ਹੈ।
ਚੂਹੀ ਨਹੀਂ, ਸੂਈ। ਠੀਕ।
ਛੋਟੀ ਹੈ ਇਹ, ਹਨਾ?
ਹੂੰ, ਚਲੋ ਬੜੀ ਸੂਈ ਦੱਸੋ ਕਿੱਦੇ ਲਾਉਂਗੇ?
ਬੜੀ ਸੋਹਣੀ ਬਾਰਾਂ ਤੇ।
ਹਾਂ, ਕਰ ਦੋ ਬਾਰਾਂ। ਜਿੰਨੇ ਮਰਜ਼ੀ ਪਰ ਸੂਈ ਹੋਵੇ, ਜੇ ਛੋਟੀ ਸੂਈ ਆ ਉਹਨਾਂ ਉਹਨਾਂ ਟਾਈਮ ਹੋ ਗਿਆ ਅਤੇ ਬੜੀ ਸੂਈ ਮਿੰਟਾਂ ਵਾਲੀ ਆ। ਪੰਜ ਦਾ ਪਹਾੜਾ ਆਪਾਂ ਨੇ ਪੜ੍ਹ ਲੈਣਾ। ਜਿਵੇਂ ਛੇ ਪਰ ਸੂਈ ਆ, ਪੰਜ ਦਾ ਪਹਾੜਾ ਛੇ ਤੱਕ ਪੜ੍ਹ ਲੈਣਾ।
ਓਏ, ਚਾਰ ਵੱਜ ਕੇ।
ਜੇ ਸੱਤ ਪਰ ਸੂਈ ਆ ਤਾਂ ਪੰਜ ਦਾ ਪਹਾੜਾ ਸੱਤ ਤੱਕ। ਠੀਕ ਆ, ਐਵੇਂ ਪੜ੍ਹੀ ਜਾਣਾ ਫਿਰ। ਚਲੋ ਜੀ, ਹੁਣ ਤੈਨੂੰ ਟਾਈਮ ਦੇਖਣਾ ਆ ਗਿਆ ਨਾ, ਹੁਣ ਮੈਨੂੰ ਨਾ ਪੁੱਛਿਆ ਕਰੀ। ਓਕੇ।
ਠੀਕ ਹੈ।